ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤਿੰਨ ਪਸ਼ੂਆਂ ਦੀ ਵੀਡੀਓ ਸਾਂਝੀ ਕਰਨੀ, ਜਿਨ੍ਹਾਂ ਵਿੱਚੋਂ ਦੋ ਐਚਐਫ ਨਸਲ ਦੀਆਂ ਸੂਣ ਵਾਲੀਆਂ ਗਾਵਾਂ ਵਿਕਾਊ ਹੈ ਤੇ ਇੱਕ ਇਹਨਾਂ 'ਚ ਐਚਐਫ ਨਸਲ ਦੀ ਖੀਰੀ ਵੱਛੀ ਵਿਕਾਊ ਹੈ। ਤਿੰਨ ਪਸ਼ੂ ਵਿਕਾਊ ਹੈ। ਸੋ ਖਾਸ ਗੱਲ ਇਹ ਵੀ ਹੋਊ ਕਿ ਰੇਟ ਜਿਹੜਾ ਵੀਡੀਓ ਵਿੱਚ ਹੀ ਕਰਾ ਦਿਆਂਗੇ। ਦੇਖੋ, ਬਾਈ ਦਾ ਵਪਾਰ ਦਾ ਕੰਮ ਆ, ਰੇਟ ਵੱਧ ਘੱਟ ਵੀ ਕਰਨੇ ਪੈਂਦੇ ਆ, ਪਰ ਤੁਸੀਂ ਫੋਨ ਲਾਜ਼ਮੀ ਕਰਨਾ ਜਿਹੜਾ ਤੁਹਾਨੂੰ ਨੰਬਰ ਦਵਾਂਗੇ ਆਪਾਂ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਦੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਸੋ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਕਰਾਉਣਾ ਬਾਈ ਨਾਲ ਗੱਲਬਾਤ, ਸਾਰੀ ਗੱਲਬਾਤ, ਰੇਟ ਰੂਟ ਸਾਰਾ ਵੀਡੀਓ ਵਿੱਚ ਹੀ ਕਰ ਦਿਆਂਗੇ। ਸੋ ਲਾਸਟ ਤੱਕ ਜੁੜੇ ਰਹੋ। ਕਰਾਉਣਾ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ? ਕੰਮ ਕਾਰ ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮਹਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਹਾਂਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਨੇੜੇ ਭਦੌੜ ਸ਼ਹਿਰ ਆ ਗਿਆ।
ਆਪ ਦਾ ਹੋਰ ਨੇੜੇ ਵਾਲਾ ਸੰਧੂ ਵਿਚਾਲੇ ਹੈਗੇ ਪਿੰਡਾਂ ਦੇ।
ਠੀਕ ਆ। ਤੇ ਮੋਬਾਈਲ ਨੰਬਰ ਬਾਪੂ ਆਪਣਾ ਕਿੰਨਾ ਹੈ?
9855733687।
9855733687 ਇਹ ਨੰਬਰ ਆ, ਬਾਕੀ ਸਕਰੀਨ ਤੇ ਲਾ ਦਿੰਦੇ ਹੈਗੇ। ਬਾਪੂ, ਜਿਹੜੀ ਪਹਿਲੇ ਨੰਬਰ ਤੇ ਗਾਂ ਗਈ, ਕਿਹੜਾ ਸੂਆ ਸੂੰਦੀ ਆ?
ਪਹਿਲਾ ਜੀ, ਪਹਿਲਾ।
ਪਹਿਲਾ ਸੂਆ ਸੂੰਦੀ ਆ?
ਹਾਂ ਜੀ, ਵੱਡੀ ਹੋਈ ਬਣੀ ਥੋੜੀ ਜੀ।
ਸੂਣ ਦਾ ਕਿੰਨਾ ਕੁ ਟਾਈਮ ਬਾਕੀ ਪਿਆ ਹਜੇ?
ਇਹ ਲੈ ਜੂ ਹਫਤੇ ਦੇ ਉੱਤੇ ਤੇ 25 ਤਰੀਕ ਨੂੰ ਦਿਨ ਪੂਰੇ ਦੇ।
25 ਤਰੀਕ ਨੂੰ ਦਿਨ ਪੂਰੇ ਨੇਗੇ।
ਹਾਂ, ਲਾ ਲਓ ਵੀ ਕਹਿ ਹੋ ਗਈ ਅੱਜ।
ਅੱਜ ਆਪਾਂ 16 ਤਰੀਕ ਨੂੰ ਦਿਨ ਵੀਡੀਓ ਬਣਾ ਰਹੇ ਹੈਗੇ। ਤੇ ਇੱਥੋਂ ਤੁਸੀਂ ਥਣ ਥੁਣ ਚੈੱਕ ਕਰ ਲਓ ਜੀ, ਪਿਆਜੀ ਰੰਗ 'ਚ ਥਣ ਨੇਗੇ, ਸੋਹਣੇ ਥਣ ਲੱਗੇ ਹੋਏ ਹੈਗੇ, ਵਧੀਆ।
ਹਾਂ, ਇਹਦੇ ਦੇਖ ਲਓ ਜੀ। ਲੈ ਲੈ ਲੈ।
ਵਧੀਆ ਨਿਖਰੂਗੀ ਨਾ ਬਾਪੂ ਜਦੋਂ ਤਿਆਰ ਹੋਊਗੀ।
ਹਾਂ।
ਹਜੇ ਮੰਨ ਲਓ ਵੀ 9-10 ਦਿਨ ਦੀ ਕੱਚੀ ਪਈ ਹੈਗੀ, ਬਾਕੀ ਦਿਨ ਹੋਰ ਵੀ ਲੈ ਜੂਗੀ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣੀ ਵਹਿੜ ਆ, ਪ੍ਰਿੰਟ ਪੁੰਟ ਚੰਗਾ। ਬਾਪੂ, ਤੋਰਦੀ ਵਹਿੜ ਆਪਾਂ ਨਾਲ ਦੀ ਨਾਲ, ਨਾਲ ਦੀ ਨਾਲ ਤੁਹਾਨੂੰ ਵਹਿੜ ਤੋਰ ਕੇ ਦਿਖਾ ਦਿੰਦੇ ਆਪਾਂ ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਜਿਹੜਾ ਰੇਟ ਉਹ ਵੀ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ।
ਹਾਂ, ਤੋਰ ਦਿੰਦੇ।
ਤੇ ਇਹ ਦੇਖ ਸਕਦੇ ਹੋ, ਅੱਜ 16 ਤਰੀਕ ਨੂੰ 9ਵੇਂ ਮਹੀਨੇ ਦੀ 2024 ਨੂੰ ਅਸੀਂ ਵੀਡੀਓ ਬਣਾ ਰਹੇ ਹਾਂ ਕਿ ਦਿਨ ਸੋਮਵਾਰ ਅੱਜ। ਤੋਂ ਕਈ ਵਾਰ ਭਰਾ ਕੀ ਹੁੰਦਾਗਾ ਵੀ ਮਤਲਬ ਵੀਡੀਓ ਹਫਤੇ 10 ਦਿਨਾਂ ਬਾਅਦ ਦੇਖਦਾ ਤੇ ਬਾਅਦ 'ਚ ਫਿਰ ਉਦੋਂ ਨੂੰ ਪਸ਼ੂ ਵਿਕ ਜਾਂਦਾ ਲਗਭਗ। ਆ ਇੱਥੋਂ ਨਿਗਾਹ ਮਾਰ ਲਓ ਜੀ ਲੇਵੇ ਦੀ ਨਾ, ਚਾਲ ਚੂਲ ਚੈੱਕ ਕਰ ਲਓ, ਚਾਰੇ ਥਣ ਨਿਖੜਾ, ਪੰਜਵੀਂ ਛੇਵੀਂ ਫੋੜ ਛੰਗ ਹੋਰ ਬਾਪੂ ਮੋੜ ਦਿਓ ਬਸ, ਪੰਜਵੀਂ ਛੇਵੀਂ ਫੋੜ ਛੰਗ ਭੋਰਾ ਵੀ ਹੈ ਨਹੀਂਗੀ। ਬਾਪੂ ਫਿਰ ਰੇਟ ਦੱਸੀ ਕਰਾਂ, ਜਾਇਜ਼ ਜਾ ਕੇ ਨਾ ਕਰੋਗੇ।
ਮੁੱਲ ਆ 75,000 ਤੇ ਬਾ ਮਾਣ ਤਾਣ ਕਰ ਦਿਆਂਗੇ ਜ਼ਰੂਰ।
ਠੀਕ ਆ। ਦੇਖ ਸਕਦੇ ਹੋ, 75,000 ਬਾਪੂ ਨੇ ਮੁੱਲ ਕੀਤਾ ਹੈ। ਜਾਇਜ਼ ਆ ਮੁੱਲ ਆ, ਜਿਹੜੇ ਹਿਸਾਬ ਨਾਲ ਵਹਿੜ ਹੈ, ਕੱਦ ਕਾਠ ਦਰਮਿਆਨਾ ਗਾ, ਬਾਹਲੀ ਉੱਚੀ ਨਹੀਂ ਹੈ ਤੇ ਬਾਹਲੀ ਲੰਬੀ ਨਹੀਂ ਹੈ, ਛੋਟੀ ਵੀ ਹੈ ਨਹੀਂ ਜਿਵੇਂ ਬਾਹਲੀ ਛੋਟੀ ਹੁੰਦੀ ਹੈਗੀ, ਬੱਤ ਜਾਂ ਕੱਦ ਕਾਠ ਜਿੰਨੇ ਕੁ ਆਮ ਘਰਾਂ 'ਚ ਵਹਿੜਾਂ ਹੁੰਦੀਆਂ ਨੇਗੀਆਂ, ਓਡੀ ਕੁ ਗਾਂ ਹੈਗੀ।
ਵਧੀਆ ਵਹਿੜ ਹੈ ਮਧਰੀ ਗੋਡੀ ਦੀ।
ਹਾਂ, ਮਧਰੀ ਗੋਡੀ ਦਾ ਸੋਹਣੀ ਆ ਵਹਿੜ ਜਾਨੀ ਕੁੱਲ ਮਿਲਾ ਕੇ।
6 ਫੁੱਟ ਕੱਦ ਆ ਮੇਰਾ। ਆ ਲਾ ਲਓ ਵੀ 4 ਫੁੱਟ ਕੱਦ ਹੈ ਵਹਿੜ ਦਾ।
ਹਾਂ, 6 ਫੁੱਟ ਤੱਕ, 4 ਫੁੱਟ ਤਾਂ ਹੈਗਾ ਵਹਿੜ ਦਾ, ਆਰਾਮ ਨਾਲ ਹੈਗਾ 4 ਫੁੱਟ ਤਾਂ।
ਹਾਂ
ਠੀਕ ਆ ਬਾਪੂ। ਅੱਗੇ ਬਾਪੂ ਜਿਵੇਂ 2 ਨੰਬਰ ਵਹਿੜ ਆ ਗਈ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ, ਦੂਜਾ ਜੀ, ਸਹੀ ਦੂਜਾ।
ਦੂਜਾ ਸੂਆ ਓਰੀਜਨਲ ਸੂੰਦੀ ਆ।
ਹਾਂ, ਬੜਾ ਚੰਗਾ ਥਣ ਜ਼ਿਆਦੇ।
ਥਣ ਥਣ ਬਾਪੂ ਇਹਦੇ ਵੀ ਬਹੁਤ ਚੰਗੇ ਲੱਗੇ ਵੇ ਨਾ। ਹੈ ਢਿੱਲ ਢੁੱਲ ਬਹੁਤ ਵੀ ਲੈਵੇ ਦੀ।
ਹਾਂ ਲੈ,
ਪਿੱਛੋਂ ਤਾਂ ਹੈ ਢਿੱਲ ਢੁੱਲ ਕਿੰਨੀ ਕੁ ਹੈ?
ਹਾਂ ਜੀ, ਹਾਂ ਲੈ।
ਇੱਥੋਂ ਚੈੱਕ ਕਰੋ ਜੀ, ਦੂਜਾ ਸੂਆ ਸੂਣ ਵਾਲੀ ਪਿਆ। ਬਾਪੂ ਕਹਿ ਕੇ ਦੀ ਕੱਚੀ ਪਈ ਹਜੇ?
ਇਹ ਲੈ ਜੀ 5-6 ਦਿਨ ਹੈ।
5-6, ਇੱਥੋਂ ਨਿਗਾਹ ਮਾਰੋ ਇਹਦੇ ਪਿੱਛੇ।
ਉਹਦਾ ਤਰੀਕ ਦੱਸੀ 25 ਹੈ, ਇਹਦਾ ਹੈ ਵੀ 5-4 5-6 ਦਿਨਾਂ ਚ।
ਐਸਟੀਮੇਟ ਹਜੇ ਸੂਣ ਦਾ ਨੇੜਾ ਤੇੜਾ ਵੀ ਦੇਖ ਲਓ, ਪੁੜੇ ਪਾੜੇ ਹਜੇ ਪੈਰ ਨੇ ਨਹੀਂ ਤੋੜੇ।
ਹਾਂ ਹਾਂ ਜੀ।
ਤੇ ਤੋੜ ਕੇ ਤੁਹਾਨੂੰ ਦਿਖਾਇਆ, ਚਾਰੇ ਥਣ ਐਨ ਨਿਖੜਵੇਂ ਆ। ਕੱਦ ਕਾਠ ਪਹਿਲਾਂ ਵਾਲੀ ਬੈੜ ਨੂੰ ਇਹਦਾ ਥੋੜਾ ਜਿਹਾ ਵੱਡਾ ਹੈ, ਬੇਲ ਵੀ ਥੋੜੀ ਲੰਬੀ ਹੈ ਪਹਿਲਾਂ ਵਾਲੀ ਬੈੜ ਨੂੰ। ਪ੍ਰਿੰਟ ਪ੍ਰਿੰਟ ਦੇਖ ਲਓ ਬੈੜ ਦਾ ਚੰਗਾ ਹੈ, ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਹੈ ਬੈੜ। ਢਿੱਲ ਢੁੱਲ ਹਜੇ ਲੇਵੇ ਖਾਸੀ ਪਈ ਹੈਗੀ। ਲਓ ਦੇਖੋ ਜੀ ਬਾਪੂ, ਕਿੰਨੇ ਕੁ ਦੁੱਧ ਵਾਲੀ ਗਾਂ ਦੱਸਿਆ ਹੋਊ ਉਹ ਤਾਂ ਚੱਲ ਪਹਿਲਾਂ ਉਹ ਤਾਂ ਹੁਣ ਆਪਾਂ ਕੀ ਜੱਜਮੈਂਟ ਉਹਦਾ ਨਾ। ਇਹ ਕਿੰਨੇ ਕੱਢ
ਇਹ 22 23 ਲੀਟਰ ਦੁੱਧ ਕੱਢ ਦੂ ਤੇ ਉਹ ਵੀ 20 ਦੇ ਨੇੜੇ ਉਹ ਵੀ ਕੱਢ ਦੂ।
ਇਹ ਕਿੰਨਾ ਕੱਢ ਦੂਗੀ?
22 23।
22-23 ਕਿਲੋ ਵਾਲੀ ਬਾਪੂ ਕਹਿੰਦਾ ਬੈੜ ਹੈਗੀ ਹੈਗੀ, 22-23 ਦੁੱਧ ਕੱਢ ਦੂਗੀ। ਤੇ ਬਾਕੀ ਤੁਹਾਡੀ ਸਮਝ ਆ, ਤੁਹਾਡੀ ਸਾਂਭ ਸੰਭਾਲ ਹੈ, ਤੁਹਾਡੀ ਖਾਦ ਖਰਾਕ।
ਐ ਮੇਰਾ
ਹਾਂਜੀ।
ਬਸ।
ਲਓ ਜੀ, ਇੱਥੋਂ ਨਿਗਾਹ ਮਾਰ ਲਓ ਬੈੜ 'ਚ, ਪਤਲੇ ਪਿੰਡੇ 'ਚ ਬਹਿੜਾ ਨਹੀਂ ਕੋਈ ਐ ਨਹੀਂ ਵੀ ਨਜਾਇਜ਼ ਕੋਈ ਚੰਮ ਚੜਿਆ ਬਹਿੜਾ ਤੇ।
ਮੁੱਲ ਇਹਦਾ ਵੀ ਉਨਾ ਹੀ ਹੈ ਜੀ, ਇੱਕੋ ਜਿਹਾ ਮੁੱਲ ਹੈ ਜੀ, ਇੱਕੋ।
ਮੁੱਲ ਇਹਦਾ ਵੀ 75,000 ਹੀ ਆ। ਮੁੱਲ ਬਾਪੂ ਕਹਿੰਦਾ ਇਹਦਾ 75,000 ਹੀ ਆ, ਇਹ ਚੋਂ ਤੁਹਾਡਾ ਮਾਣ ਤਾਨ ਹੋ ਜਾਊਗਾ। ਤੇ ਪਹਿਲੇ ਨੰਬਰ ਵਾਲੇ ਉਹਦਾ 75,000, ਉਹ 'ਚ ਤੁਹਾਡਾ ਮਾਣ ਤਾਨ ਵਧੀਆ ਹੋ ਜਾਊਗਾ। ਬਾਪੂ ਅੱਗੇ ਵੱਛੀ ਆ ਗਈ।
ਲਓ ਜੀ,
ਇੱਥੋਂ ਲੈ ਨਿਗਾਹ ਮਾਰੋ ਦੁਬਾਰਾ, ਲੇਵੇ ਵੀ ਢਿੱਲ ਢੁੱਲ ਖਾਸੀ ਪਈ, ਇੱਥੋਂ ਨਿਗਾਹ ਮਾਰੋ ਜੀ, ਪਿੱਛੇ ਨੂੰ ਵੀ ਹੈ ਲੇਵਾ ਤੇ ਅੱਗੇ ਨੂੰ ਵੀ ਹੈ ਨਾ। ਇੱਥੋਂ ਤੁਸੀਂ ਚਾਰੇ ਥਣ ਚੈੱਕ ਕਰ ਲਓ, ਐਨ ਨਿਖੜਵੇਂ ਚਾਰੇ ਥਣ, ਫੇਸ ਕੁਆਲਿਟੀ ਚੈੱਕ ਕਰ ਲਓ। ਰੀਜਨਲ ਦੂਜਾ ਸੂਆ ਸੂਣ ਵਾਲੀ ਵੈੜ ਹੈਗੀ। ਬਾਪੂ ਜੀ ਮੈਂ ਅੱਗੇ ਵੱਛੀ ਹੈਗੀ ਉਹ ਖੀਰੀ।
ਕੱਚੀ ਖੀਰੀ ਹੈ ਇਹਨੂੰ, ਕੱਚੀ ਖੀਰੀ ਇਹਦੇ। ਦਿਖਾ ਕੇ ਦੰਦ,
ਠੀਕ ਹੈ, ਠੀਕ ਨਾ, ਬਸ ਜਿਹੜਾ ਭਰਾ ਖਰੀਦੂ ਫੋਟੋ ਮੰਗਾ ਲਓ, ਕੋਈ ਗੱਲ ਨਹੀਂ, ਗਰੰਟੀ ਹੈ।
ਉਹ ਆਪਣੀ ਗਰੰਟੀ ਹੈ।
ਥਣ ਚਾਰ ਹੀ ਹੈ ਨਾ,
ਥਾਂ ਜੇ ਫੋਟੋ ਉਹਦੀ ਵੀ ਗਰੰਟੀ ਹੈ।
ਥਣ ਚਾਰ ਹੀ ਹੈ ਵਧੀਆ।
ਹਾਂ, ਪੂਰਾ ਮੋਟਾ ਥਾਣਾ ਵਧੀਆ।
ਲੈ ਥਣ ਤਾਂ ਦਿਖਾ ਹੀ ਦਿੰਦੇ ਆਪਾਂ। ਲੈ
ਤੇ ਟੀਕਾ ਇਹ ਮੇਰੇ ਹੱਥ ਚ ਮਹੀਨੇ 20 ਦਿਨ ਤੱਕ ਲੈ ਜਾਓ। ਲਓ ਜੀ,
ਇੱਥੋਂ ਦੇਖੋ ਜੀ, ਆਹ ਦੇਖੋ ਛੱਡ ਬਸ ਸੈੱਟ ਹੈ, ਚਾਰ ਥਣ।
ਲਓ, ਜਿਵੇਂ ਝੋਲੀ ਬਣੀ ਵੀ ਤੇ ਐ ਬਣੀ ਵੀ ਹੁਣ ਵੀ।
ਕੱਦ ਕਾਠ ਬਹੁਤ ਆ ਨਾ ਵੱਛੀ ਦਾ,
ਹਾਂ, ਕੱਦ ਤੂੰ ਐ ਲਾ ਲਓ ਜੀ, ਮੇਰੇ ਮੋਢੇ ਦੇ ਨੇੜੇ।
4 ਫੁੱਟਾਂ ਨੂੰ ਕੱਦ ਇਹਦਾ ਹੋਊਗਾ।
ਹਾਂ ਜੀ, ਓਡੀ ਹੈ ਇਹਦਾ। ਹਾਂ,
ਇਹਦਾ ਫਿਰ ਮੁੱਲ ਕਿੰਨਾ ਕਰ ਦਾਂਗੇ ਆਪਾਂ?
ਇਹਦਾ ਮੁੱਲ 25 ਹੈ ਜੀ,
ਇਹਦਾ ਮੁੱਲ 25 ਆ, 25 ਚ ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਹਾਂ।
ਠੀਕ ਹੈ। ਤਿੰਨ ਪਸ਼ੂ ਵਿਕਾਊ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤੇ ਨੇੜੇ ਆ ਗਏ ਇਹਨੂੰ ਭਦੌੜ ਸ਼ਹਿਰ। 9855733687 ਬਾਪੂ ਦਾ ਨੰਬਰ ਹੈ। ਤਿੰਨਾਂ ਪਸ਼ੂਆਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ ਸੋ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਨਿਰਖ ਪਰਖ ਖਰੀਦ ਸਕਦੇ ਹੋਗੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।